ਵੇਖੋ ਭੈਣ ਭਰਾਓ, ਅੱਜ ਜਿੰਨੇ ਵੀ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਵਿੱਚ ਚੱਲ ਰਹੇ ਜੇ ਨਾ, ਚਾਹੇ ਕਿਸੇ ਵੀ ਧਰਮ ਚੋਂ ਆਏ ਜੇ, ਚਾਹੇ ਕਿਸੇ ਵੀ ਜਾਤ ਵਿੱਚੋਂ ਆਏ ਜੇ, ਵੇਖੋ ਖੁਦਾ ਨੇ ਤੁਹਾਨੂੰ ਚੁਣਿਆ ਹੈ। ਇਸੇ ਕਰਕੇ ਪ੍ਰਭੂ ਯਿਸੂ ਮਸੀਹ ਨੇ ਤੁਹਾਨੂੰ ਚੁਣਿਆ ਹੀ ਤਾਂ ਕਿ ਜਿਸ ਤਰ੍ਹਾਂ ਪ੍ਰਭੂ ਮਰ ਕੇ ਤੀਸਰੇ ਦਿਨ ਜੀ ਉੱਠੇ ਤੇ ਇੱਕ ਉਹਨਾਂ ਨੇ ਸਰੀਰ ਲਿਆ, ਉਹੀ ਸਰੀਰ ਪ੍ਰਭੂ ਤੁਹਾਨੂੰ ਹੀ ਦੇਵੇਗਾ। ਵੇਖੋ, ਮਰਨਾ ਤੇ ਸਰੀਰ ਦੇ ਵਿੱਚ ਸਾਰਿਆਂ ਨੇ ਹੀ ਆ, ਚਾਹੇ ਬੰਦਾ ਯਿਸੂ ਮਸੀਹ ਨੂੰ ਮੰਨਦਾ ਆ ਚਾਹੇ ਨਹੀਂ ਮੰਨਦਾ, ਪਰ ਜਿੰਨੇ ਯਿਸੂ ਮਸੀਹ ਨੂੰ ਮੰਨਦੇ ਨੇ, ਜਿਸ ਤਰ੍ਹਾਂ ਯਿਸੂ ਮਸੀਹ ਨੇ ਇੱਕ ਸਰੀਰ ਲੈ ਕੇ ਦੁਬਾਰਾ ਜੀ ਉੱਠੇ, ਇਸੇ ਤਰ੍ਹਾਂ ਉਹ ਵੀ ਲੋਕ ਇੱਕ ਦਿਨ ਜਦੋਂ ਪ੍ਰਭੂ ਆਵਾਜ਼ ਮਾਰੇਗਾ ਜੀ ਉੱਠਣਗੇ ਤੇ ਉਹ ਸਰੀਰ ਲੈ ਕੇ ਉਹਦੇ ਅੱਗੇ ਹਾਜ਼ਰ ਹੋਣਗੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਜਿਸ ਤਰ੍ਹਾਂ ਅਸੀਂ ਧਰਤੀ ਵਾਲੇ ਆਦਮ ਦਾ ਰੂਪ ਧਾਰਿਆ, ਇਸੇ ਤਰ੍ਹਾਂ ਯਿਸੂ ਮਸੀਹ ਦੇ ਵਿੱਚ ਹੋ ਕੇ ਅਸੀਂ ਯਿਸੂ ਮਸੀਹ ਵਰਗਾ ਸਰੀਰ ਧਾਰਾਂਗੇ। ਜਿਸ ਤਰ੍ਹਾਂ ਪ੍ਰਭੂ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਇਸੇ ਤਰ੍ਹਾਂ ਹਰ ਇੱਕ ਉਹ ਜਲਾਲੀ ਸਰੀਰ ਲਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਇਹੀ ਆਸ ਆ। ਤੇ ਜੇ ਵੇਖੋ ਭੈਣ ਭਰਾਓ, ਯਿਸੂ ਮਸੀਹ ਦੇ ਵਿੱਚ ਚੱਲਣਾ, ਇਹੀ ਦੁਨੀਆ ਦੇ ਵਿੱਚ ਤੇ ਯਿਸੂ ਮਸੀਹ ਦੇ ਵਿੱਚ ਇਹੀ ਅੰਤਰ ਆ। ਵੇਖੋ, ਜੇ ਦੁਨੀਆ ਦੇ ਵਿੱਚ ਚੱਲਦੇ, ਦੁਨੀਆ ਨੂੰ ਕੋਈ ਆਸ ਨਹੀਂ ਆ। ਵੇਖੋ, ਦੁਨੀਆ ਕੀ ਕਹਿੰਦੀ ਆ? ਖਾਓ ਪੀਓ ਤੇ ਚਲੋ ਜੀ ਇਸ ਦੁਨੀਆ ਦੇ ਉੱਤੋਂ ਚੱਲ ਜਾਓ। ਪਰ ਨਹੀਂ, ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਇੱਕ ਅੱਗੇ ਵੀ ਜੀਵਨ ਆ, ਉਹ ਜੀਵਨ ਸਾਨੂੰ ਯਿਸੂ ਮਸੀਹ ਦੇ ਵਿੱਚ ਮਿਲਦਾ ਹੈ। ਵੇਖੋ, ਤੁਸੀਂ ਹੁਣ ਮੁਬਾਰਕ ਜੇ ਜੋ ਜੋ ਤੁਸੀਂ ਯਿਸੂ ਮਸੀਹ ਨੂੰ ਆਪਣਾ ਜੀਵਨ ਦਾਤਾ ਕਬੂਲ ਕੀਤਾ ਹੈ। ਹਾਲੇਲੂਇਆ। ਇਸੇ ਕਰਕੇ ਵੇਖੋ ਭੈਣ ਭਰਾਓ, ਆਸ ਤੇ ਵਿਸ਼ਵਾਸ ਦੇ ਨਾਲ ਉਹਦੇ ਵਿੱਚ ਵਧਦੇ ਜਾਓ। ਵੇਖੋ, ਜੇ ਪ੍ਰਭੂ ਦੇ ਵਿੱਚ ਚੱਲਣਾ ਤੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਕਿਸੇ ਵੇਲੇ ਤੂਫਾਨ ਵੀ ਆਉਣੇ, ਹਨੇਰੀਆਂ ਵੀ ਆਉਣੀਆਂ, ਪਰ ਉਹਨਾਂ ਹਨੇਰੀਆਂ ਨੂੰ ਪਾਰ ਕਰਦੇ ਹੋਏ ਤੁਸੀਂ ਪਾਰ ਲੰਘਣਾ ਹੈ, ਉਸ ਜੀਵਨ ਤੱਕ ਪਹੁੰਚਣਾ ਹੈ ਕਿ ਜਦੋਂ ਪ੍ਰਭੂ ਆਏ ਤੇ ਵਚਨ ਦੇ ਵਿੱਚ ਲਿਖਿਆ ਕਿ ਤੁਰ੍ਹੀ ਫੂਕੀ ਜਾਣੀ ਆ ਤੇ ਜਿੰਨੇ ਕਬਰਾਂ ਦੇ ਵਿੱਚ ਨੇ, ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੇ ਉੱਠਣਾ ਜਿਹੜੇ ਯਿਸੂ ਮਸੀਹ ਦੇ ਵਿੱਚ ਹੋ ਕੇ ਇਸ ਦੁਨੀਆ ਦੇ ਉੱਤੇ ਆਪਣੇ ਸਰੀਰ ਨੂੰ ਛੱਡ ਕੇ ਗਏ। ਉਹ ਵਚਨ ਦੇ ਵਿੱਚ ਲਿਖਿਆ ਕਿ ਫਿਰ ਦੁਬਾਰਾ ਸਰੀਰ ਲੈਣਗੇ। ਹਾਲੇਲੂਇਆ। ਦੇਖੋ ਭੈਣ ਭਰਾਓ, ਜੇ ਦੁਨੀਆ ਨੂੰ ਇਹ ਗੱਲ ਕਹੀ ਤੇ ਦੁਨੀਆ ਨੇ ਇਹ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਇਹ ਗੱਲਾਂ ਕੀ ਨੇ? ਆਤਮਿਕ, ਅਤੇ ਆਤਮਿਕ ਲੋਕਾਂ ਨੂੰ ਸਮਝ ਆਉਂਦੀਆਂ। ਹਾਲੇਲੂਇਆ। ਕਿਉਂ? ਵੇਖੋ ਭੈਣ ਭਰਾਓ, ਜਦੋਂ ਅਸੀਂ ਹਿਜ਼ਕੀਏਲ ਦੀ ਪੁਸਤਕ ਨੂੰ ਪੜ੍ਹਦੇ ਹਾਂ, ਉਹਦੇ ਵਿੱਚੋਂ ਸਾਨੂੰ ਡਾਇਰੈਕਟ ਪ੍ਰੂਫ ਮਿਲਦਾ ਹੈ ਕਿ ਖੁਦਾ ਕੁਝ ਵੀ ਕਰ ਸਕਦਾ ਹੈ। ਉਹ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਆਪਣੇ ਦਾਸ ਹਿਜ਼ਕੀਏਲ ਨਬੀ ਨੂੰ ਇੱਕ ਹੱਡੀਆਂ ਦੀ ਖੱਡ ਦੇ ਉੱਤੇ ਲੈ ਗਿਆ, ਜਿਹੜੀਆਂ ਕੀ ਹੀ ਪੁਰਾਣੇ ਸਮੇਂ ਦੇ ਲੋਕ ਜਿਹੜੇ ਚੱਲਦੇ ਹੀ ਉਹ ਮਰੇ ਹੀ ਤੇ ਉਹਨਾਂ ਦੀਆਂ ਹੱਡੀਆਂ ਪਈਆਂ। ਖੁਦਾ ਆਪਣੇ ਦਾਸ ਨੂੰ ਲੈ ਗਿਆ, ਉਹਨੂੰ ਕਿਹਾ ਕਿ ਹਿਜ਼ਕੀਆ, ਤੂੰ ਕੀ ਵੇਖਦਾ ਹੈ? ਪ੍ਰਭੂ ਦੇ ਦਾਸ ਨੇ ਕਿਹਾ ਕਿ ਪ੍ਰਭੂ, ਮੈਂ ਇੱਕ ਹੱਡੀਆਂ ਦੀ ਖੱਡ ਵੇਖਦਾ ਹਾਂ। ਹਾਲੇਲੂਇਆ। ਉਹ ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਆਪਣੇ ਦਾਸ ਹਿਜ਼ਕੀਆ ਨੂੰ ਕਿਹਾ, ਹਿਜ਼ਕੀਆ, ਇਹਨਾਂ ਦੇ ਉੱਤੇ ਭਵਿੱਖਬਾਣੀ ਕਰ ਕਿ ਹੇ ਸੁੱਕੀ ਹੱਡੀਓ, ਆਪਣੀ ਆਪਣੀ ਜਗ੍ਹਾ ਤੇ ਖੜੀਆਂ ਹੋ ਜਾਓ। ਉਹ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦੇ ਦਾਸ ਹਿਜ਼ਕੀਏਲ ਨਬੀ ਨੇ ਬੋਲਿਆ ਕਿ ਸੁੱਕੀ ਹੱਡੀਓ, ਆਪਣੀ ਆਪਣੀ ਜਗ੍ਹਾ ਤੇ ਜੁੜ ਜਾਓ ਤੇ ਖੜੀਆਂ ਹੋ ਜਾਓ, ਤੇ ਵਚਨ ਦੇ ਵਿੱਚ ਲਿਖਿਆ ਉਦਾਂ ਹੀ ਹੋ ਗਿਆ। ਉਹ ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਕਿਹਾ, ਹਿਜ਼ਕੀਆ, ਹੁਣ ਤੂੰ ਕੀ ਵੇਖਦਾ ਹੈ? ਪ੍ਰਭੂ ਦੇ ਦਾਸ ਨੇ ਕਿਹਾ, ਪ੍ਰਭੂ, ਮੈਂ ਹੁਣ ਸੁੱਕੀਆਂ ਹੱਡੀਆਂ ਨੂੰ ਆਪਣੀ ਆਪਣੀ ਜਗ੍ਹਾ ਤੇ ਜੁੜੀਆਂ ਤੇ ਖੜੀਆਂ ਵੇਖਦਾ ਹਾਂ। ਹਾਲੇਲੂਇਆ। ਪ੍ਰਭੂ ਨੇ ਆਪਣੇ ਦਾਸ ਨੂੰ ਕਿਹਾ, ਹਿਜ਼ਕੀਆ, ਹੁਣ ਦੁਬਾਰਾ ਇਹਨਾਂ ਦੇ ਉੱਤੇ ਭਵਿੱਖਬਾਣੀ ਕਰ ਕਿ ਹੇ ਸੁੱਕੀ ਹੱਡੀਓ, ਤੁਹਾਡੇ ਉੱਤੇ ਹੁਣ ਮਾਸ ਚੜ੍ਹ ਆਵੇ। ਵਚਨ ਦੇ ਵਿੱਚ ਲਿਖਿਆ ਕਿ ਜਿੱਦਾਂ ਖੁਦਾ ਦੇ ਦਾਸ ਨੇ ਬੋਲਿਆ, ਉਦਾਂ ਹੀ ਆਤਮਾ ਨੇ ਉਹਨਾਂ ਦੇ ਉੱਤੇ ਮਾਸ ਚਾੜ੍ਹ ਦਿੱਤਾ। ਉਹ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਕਿਹਾ ਆਪਣੇ ਦਾਸ ਨੂੰ, ਹੁਣ ਕੀ ਵੇਖਦਾ ਹੈ? ਤੇ ਉਹਦੇ ਦਾਸ ਨੇ ਕਿਹਾ ਕਿ ਖੁਦਾ, ਮੈਂ ਹੁਣ ਇਹ ਵੇਖਦਾ ਆ ਕਿ ਇਹਨਾਂ ਦੇ ਉੱਤੇ ਹੁਣ ਸਰੀਰ ਮਾਸ ਚੜ੍ਹ ਆਇਆ ਹੈ ਤੇ ਇਹਨਾਂ ਦੇ ਉੱਤੇ ਇੱਕ ਆਮ ਹੀ ਮੇਰੇ ਜਿੱਦਾਂ ਮੇਰਾ ਮਾਸ ਹੈ, ਇਦਾਂ ਹੀ ਇਹਨਾਂ ਦੇ ਉੱਤੇ ਵੀ ਮਾਸ ਚੜ੍ਹ ਆਇਆ ਹੈ। ਖੁਦਾ ਨੇ ਕਿਹਾ ਕਿ ਹੁਣ ਹਿਜ਼ਕੀਆ, ਤੂੰ ਇਦਾਂ ਕਰ, ਤੂੰ ਸਾਹ ਲਈ ਇਹਨਾਂ ਦੇ ਵਿੱਚ ਭਵਿੱਖਬਾਣੀ ਕਰ। ਉਹ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦੇ ਦਾਸ ਹਿਜ਼ਕੀਏਲ ਨਬੀ ਨੇ ਸਾਹ ਲਈ ਭਵਿੱਖਬਾਣੀ ਕੀਤੀ ਤੇ ਵਚਨ ਦੇ ਵਿੱਚ ਲਿਖਿਆ ਕਿ ਚਾਰੇ ਪਾਸਿਓਂ ਜਿੱਧਰੋਂ ਜਿੱਧਰੋਂ ਵੀ ਲੋਕ ਗਏ ਗਏ ਹੀ ਤੇ ਜਾ ਕੇ ਡਿੱਗੇ ਹੀ ਤੇ ਦੱਬੇ ਗਏ। ਵਚਨ ਦੇ ਵਿੱਚ ਲਿਖਿਆ ਤੇ ਖੁਦਾ ਦੇ ਦਾਸ ਨੇ ਸਾਹ ਲਈ ਭਵਿੱਖਬਾਣੀ ਕੀਤੀ ਤੇ ਵਚਨ ਦੇ ਵਿੱਚ ਲਿਖਿਆ ਕਿ ਸਾਹ ਆਇਆ ਤੇ ਜਿੱਦਾਂ ਹਿਜ਼ਕੀਆ ਹੀ ਪ੍ਰਭੂ ਦਾ ਦਾਸ, ਏਦਾਂ ਹੀ ਉਹ ਵੀ ਲੋਕ ਇਨਸਾਨ ਬਣ ਗਏ ਤੇ ਬੋਲਣ ਲੱਗ ਪਏ। ਹਾਲੇਲੂਇਆ। ਵੇਖੋ ਭੈਣ ਭਰਾਓ, ਪੁਰਾਣੇ ਨੇਮ ਦੇ ਵਿੱਚ ਖੁਦਾ ਨੇ ਦੱਸਿਆ ਕਿ ਜੇ ਉਹ, ਕਿਉਂਕਿ ਖੁਦਾ ਨੇ ਕਿਉਂ ਉਹਨੂੰ ਦਿਖਾਇਆ? ਖੁਦਾ ਨੇ ਇਸ ਕਰਕੇ ਦਿਖਾਇਆ ਆਪਣੇ ਦਾਸ ਨੂੰ ਕਿ ਜਿਹੜੇ ਲੋਕ ਸਰੀਰ ਵਿੱਚ ਹੀ ਉਸ ਸਮੇਂ ਉਹ ਕਹਿੰਦੇ ਕਿ ਨਹੀਂ ਨਹੀਂ, ਕੁਝ ਨਹੀਂ ਹੋਣਾ, ਸਾਡੇ ਵੱਡੇ ਚਲ ਗਏ ਆ, ਬਜ਼ੁਰਗ ਚਲ ਗਏ ਆ, ਐਦਾਂ ਹੀ ਦੁਨੀਆ ਚੱਲ ਰਹੀ ਆ। ਖੁਦਾ ਨੇ ਇਸੇ ਕਰਕੇ ਆਪਣੇ ਦਾਸ ਨੂੰ ਜਾ ਕੇ ਦਿਖਾਇਆ ਕਿ ਮੈਂ ਐਦਾਂ ਸਾਰਾ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਹੈ, ਮੈਂ ਕਬਰਾਂ ਦੇ ਵਿੱਚੋਂ ਉਹ ਲੋਕ ਕੱਢਣੇ ਨੇ ਸਾਰੇ, ਉਹਨਾਂ ਦੇ ਉੱਤੇ ਸਰੀਰ ਚਾੜ੍ਹਨਾ। ਤੇ ਵੇਖੋ ਭੈਣ ਭਰਾਓ, ਨਿਆਂ ਹਰ ਇੱਕ ਦਾ ਹੋਣਾ ਹੈ ਤੇ ਖੁਦਾ ਨੇ ਹਰ ਇੱਕ ਨੂੰ ਜਿੰਨੇ ਪ੍ਰਭੂ ਦੇ ਵਿੱਚ ਸੌਂਗੇ ਨੇ ਉਹਨਾਂ ਨੂੰ ਕੀ ਕਰਨਾ ਹੈ? ਉਠਾਉਣਾ ਹੈ। ਵੇਖੋ ਭੈਣ ਭਰਾਓ, ਪ੍ਰਭੂ ਦੇ ਵਿੱਚ ਚੱਲਣਾ ਤੇ ਇੱਕ ਜੀਵਨ ਹੈ, ਇੱਕ ਮੁਕਤੀ ਹੈ, ਇੱਕ ਆਸ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਤੁਸੀਂ ਆਗੇ ਜੇ ਪ੍ਰਭੂ ਦੇ ਵਿੱਚ, ਤੁਸੀਂ ਮੁਬਾਰਕ ਜੀ, ਤੁਹਾਡਾ ਘਰਾਣਾ ਵੀ ਮੁਬਾਰਕ ਹੋਵੇਗਾ, ਕਿਉਂਕਿ ਤੁਸੀਂ ਸੱਚ ਨੂੰ ਜਾਣ ਲਿਆ ਤੇ ਸੱਚ ਨੂੰ ਤੁਸੀਂ ਆਪਣਾ ਮੁਕਤੀ ਦਾਤਾ ਬਣਾ ਲਿਆ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਹੁਣ ਚੱਲਦੇ ਜਾਓ, ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਅੰਤ ਦੇ ਦਿਨਾਂ ਵਿੱਚ ਖੁਦਾ ਤੁਹਾਨੂੰ ਜਿਉਂਦਿਆਂ ਕਰੇਗਾ। ਹਾਲੇਲੂਇਆ, ਆਮੀਨ।